ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹਨੇ ਗੋਲੀ ਮਾਰੀ, ਉਹ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਇੱਧਰ ਲੈ ਇੱਥੇ ਬੈਠੋ। ਇਹਨਾਂ ਦਾ ਭਰਾ ਤੇ ਇਹਨਾਂ ਦਾ ਭਤੀਜਾ ਕਿੱਥੋਂ ਵਾਪਸ ਆਉਣਾ, ਮੈਨੂੰ ਇਹ ਦੱਸ ਦੇ। ਪੰਜਾਬ ਦੀ ਸਰਕਾਰ ਤੇ ਹਰਿਆਣੇ ਪੁੱਤ ਦਾ ਹਰਜਾਨਾ ਪੂਰਾ ਹੋ ਸਕਦਾ ਹੈ ਤਾਂ ਰੱਬ ਨੂੰ ਦੇ ਦੂਗਾ, ਜੇ ਪੁੱਤ ਵਾਪਸ ਆਉਂਦਾ। ਇਹ ਤਾਂ ਸਰਕਾਰ ਦੇ ਪੈਸੇ ਹੈ, ਇਹ ਕਿਸੇ ਦਾ ਨਿੱਜੀ ਪੈਸਾ ਨਹੀਂ ਹੈ। ਤੁਹਾਡਾ ਪੈਸਾ, ਟੈਕਸ ਦਾ ਪੈਸਾ ਸ਼ਹੀਦ ਨੂੰ ਦਿੱਤਾ ਹੈ, ਕੋਈ ਕਿਸੇ ਨੇ ਅਹਿਸਾਨ ਨਹੀਂ ਕੀਤਾ।
ਮੇਰੇ ਭਰਾ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹਨੇ ਗੋਲੀ ਮਾਰੀ, ਉਹ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੋ ਜੋ ਪੰਜਾਬ ਸਰਕਾਰ ਨੇ ਐਲਾਨ
ਅਸੀਂ ਖਨੌਰੀ ਬਾਰਡਰ ਤੇ ਜਾ ਰਹੇ ਹਾਂ, ਅਸੀਂ ਖਨੌਰੀ ਬਾਰਡਰ ਤੇ ਜਾ ਰਹੇ ਹਾਂ ਸਿੱਧੇ, ਜਿੱਥੇ ਸਾਡਾ ਮੁੰਡਾ ਸ਼ਹੀਦ ਹੋਇਆਗਾ। ਸਾਨੂੰ ਵੱਧ ਤੋਂ ਵੱਧ ਇਨਸਾਫ ਚਾਹੀਦਾਗਾ।
ਜੋ ਪੰਜਾਬ ਸਰਕਾਰ ਨੇ ਐਲਾਨ ਕੀਤਾ, ਕਿ ਤੁਸੀਂ ਖੁਸ਼ ਹੋ ਉਹਦੇ ਤੋਂ?
ਸਾਨੂੰ ਇਨਸਾਫ
ਕੀ ਲੱਗਦਾ ਵੀ ਪੰਜਾਬ ਸਰਕਾਰ ਤੋਂ ਇਨਸਾਫ਼ ਮਿਲ ਸਕਦਾ?
ਜਿਹਨੇ ਉਹਦੇ ਗੋਲੀਆਂ ਮਾਰੀਆਂ ਨੇ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਪਰਚਾ ਦਰਜ ਹੋਵੇ।
ਔਰ ਨੌਜਵਾਨ ਦੀ, ਮੈਂ ਪਾਰਲੀਮੈਂਟ ਦਾ ਜਿੱਥੋਂ ਚੁਣਾਵ ਲੜਿਆ ਬਠਿੰਡੇ ਤੋਂ, ਉਹਦੇ ਵਿੱਚ ਮੌੜ ਹਲਕਾ ਆਉਂਦਾ ਜਿੱਥੋਂ ਇਸ ਨੌਜਵਾਨ ਦੀ ਮੌਤ ਹੋਈ ਹੈ। ਮੈਂ ਰਿਟਨ ਕੰਪਲੇਂਟ ਦਿੱਤੀ। ਇਹ ਰਿਟਨ ਕੰਪਲੇਂਟ ਹੈ, ਮੇਰੇ ਸਾਈਨਾਂ ਦੇ ਥੱਲੇ ਕੰਪਲੇਂਟ ਹੈ, ਮੰਗ ਪੱਤਰ ਨਹੀਂ ਹੈ। ਕਈ ਮੰਗ ਪੱਤਰ ਲਿਖੀ ਜਾਂਦੇ ਆ, ਕੋਈ ਕਹੀ ਜਾਂਦਾ ਅਰਜੀ ਹੈ। This is a written complaint. ਔਰ ਇਹਦੇ ਤੇ ਮੈਂ ਲਿਖਿਆ ਕਿ ਇਹਦੇ ਤੇ ਸੁਪਰੀਮ ਕੋਰਟ ਦੀ ਜੱਜਮੈਂਟ ਹੈਗੀ ਆ। ਇਸੇ ਤਰ੍ਹਾਂ ਦਾ ਜਿਹੜਾ ਕੇਸ ਸੀਗਾ ਲਲਿਤਾ ਕੁਮਾਰੀ ਵਰਸਸ ਉੱਤਰ ਪ੍ਰਦੇਸ਼, ਇਹ ਮੈਂ ਵੇਰਵਾ ਦਿੱਤਾ ਹੈ, ਲਲਿਤਾ ਕੁਮਾਰੀ ਵਰਸਸ ਸਟੇਟ ਉੱਤਰ ਪ੍ਰਦੇਸ਼ ਦੋ ਹਜ਼ਾਰ ਬਾਰਾਂ ਦਾ ਹੈ। ਇਹ ਸੁਪਰੀਮ ਕੋਰਟ ਨੇ ਫਿਰ ਕਹਿ ਕੇ ਦਖਲ ਅੰਦਾਜ਼ੀ ਕਰਕੇ ਐਫ ਆਈ ਆਰ ਦਰਜ ਕਰਾਈ, ਪੁਲਿਸ ਪਰਚਾ ਨਹੀਂ ਦਰਜ ਕਰ ਰਹੀ ਸੀ। ਹੁਣ ਨੌਜਵਾਨ ਤਾਂ ਸਾਥੀ ਸਾਡਾ ਸ਼ਹੀਦ ਹੋਇਆ ਹੀ ਹੋਇਆ, ਉਹ ਕਿਹਨੇ ਮਾਰਿਆ ਹੈ? ਉੱਥੇ ਪੰਜ ਹਜ਼ਾਰ ਦਾ ਪੁਲਿਸ ਮੁਲਾਜ਼ਮ ਹੈ, ਪੰਦਰਾਂ ਵੀਹ ਹਜ਼ਾਰ ਉੱਥੇ ਕਿਸਾਨ ਬੈਠਾ ਹੈ। ਬੰਦਾ ਕੌਣ ਮਾਰ ਗਿਆ ਇਸ ਆੜ ਦੇ ਵਿੱਚ ਆ ਕੇ? ਉੱਥੇ ਕੋਈ ਬੰਦਾ ਤਾਂ ਵੜ ਹੀ ਨਹੀਂ ਸਕਦਾ। ਸੋ ਕਿਸੇ ਨੇ ਤਾਂ ਕਤਲ ਕੀਤਾ, ਤੁਸੀਂ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੇ? ਮੈਨੂੰ ਤਾਂ ਸ਼ਰਮ ਆ ਰਹੀ ਹੈ ਕਿ ਮੈਂ ਇਸ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ ਜਿੱਥੇ ਪਰਚਾ ਹੀ ਨਹੀਂ ਦਰਜ ਹੋਇਆ। ਦੂਸਰੀ ਗੱਲ, ਉਹ ਕੋਈ ਕਹਿੰਦਾ ਜੂਰੀਡਿਕਸ਼ਨ ਜਿਹੜੀ ਸੀਗੀ ਉਹ ਬਣਦੀ ਸੀ ਹਰਿਆਣਾ ਦੀ। ਉਹ ਯਾਰ, ਹਰਿਆਣਾ 'ਚ ਜੇ ਪੰਜਾਬ ਦੇ ਮੁੰਡੇ ਦਾ ਕਤਲ ਹੋ ਗਿਆ ਤਾਂ ਫਿਰ ਪਰਚਾ ਦਰਜ ਕਿਹਨੇ ਕਰਨਾ? ਸੋ ਮੇਰੇ ਕਹਿਣ ਦਾ ਮਤਲਬ ਇਹ ਸਰਾਸਰ ਧੱਕਾ ਹੈ। ਬੰਦੇ ਦਾ ਮਰਡਰ ਤਾਂ ਹੋਇਆ ਹੀ ਹੈ, ਉਹ ਕਿਹਨੇ ਕੀਤਾ ਹੈ? ਅਸੀਂ ਦਿੱਲੀ ਚਲੇ ਜਾਈਏ ਤੇ ਕੋਈ ਪੰਜਾਬੀ ਮਰ ਜਾਏ ਤੇ ਕੀ ਪਰਚਾ ਨਹੀਂ ਦਰਜ ਹੋਊਗਾ? ਅਸੀਂ ਉਹ ਮੰਗ ਕਰ ਰਹੇ ਹਾਂ ਕਿ ਉੱਥੇ ਗੋਲੀ ਹੋਮ ਮਿਨਿਸਟਰ ਦੇ ਕਹਿਣ ਤੇ ਚਲਾਈ ਗਈ ਤੇ ਜੀਂਦ ਐਸਪੀ ਦੇ ਕਹਿਣ ਤੇ ਚਲਾਈ ਗਈ। ਮਾਲ ਗੋਦਾਮ ਦਾ ਜਿਹੜਾ ਪ੍ਰਾਈਵੇਟ ਅਸਲਾ ਹੁੰਦਾ, ਉਹਨੂੰ ਯੂਜ਼ ਕੀਤਾ ਜਾ ਰਿਹਾ। ਇਹ ਅੱਜ ਤੋਂ ਪਹਿਲਾਂ ਮੈਂ ਰਾਹੁਲ ਗਾਂਧੀ ਦੀ ਇੱਕ ਫੌਜੀ ਨਾਲ ਗੱਲ ਕਰਾਈ ਸੀ, ਉਹ ਕਿਸਾਨ ਸੀ, ਉੱਥੇ ਅੰਦੋਲਨ 'ਚ ਗਿਆ ਸੀ। ਉਹ ਕਹਿੰਦਾ ਮੈਂ ਜੰਮੂ ਕਸ਼ਮੀਰ ਰਿਹਾ, ਅਥਰੂ ਗੈਸ ਦੇ ਗੋਲਿਆਂ ਦੇ ਨਾਲ ਨਾਲ ਸਰ ਸਾਡੇ ਤੇ ਪ੍ਰਾਈਵੇਟ ਵੈਪਨਸ ਨਾਲ ਸਾਡੇ ਗੋਲੀਆਂ ਚਲਾਈਆਂ ਜਾ ਰਹੀਆਂ। ਉਹ ਉਹਦੇ ਸ਼ਰੇ ਬਾਰਾਂ ਬੋਰ ਦੇ ਸ਼ਰੇ ਸੀਗੇ। ਸੋ ਟਰੈਕਟਰ ਕੌਣ ਭੰਨ ਗਿਆ, ਗੱਡੀਆਂ ਕੌਣ ਭੰਨ ਗਿਆ? ਸੋ ਇਹ ਇਹ ਸਰਾਸਰ ਸਾਡੇ ਨਾਲ ਧੱਕਾ ਹੈ। ਸੋ ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਨੂੰ, ਪਰਿਵਾਰ ਮੰਗ ਕਰ ਰਿਹਾ, ਕਿਸਾਨ ਜਥੇਬੰਦੀਆਂ ਇਹ ਮੰਗ ਕਰ ਰਹੀਆਂ, ਡੱਲੇਵਾਲ ਸਾਹਿਬ ਮੰਗ ਕਰ ਰਹੇ ਆ ਕਿ ਭਾਈ ਇਹ ਪਰਚਾ ਦਰਜ ਕਰੋ, ਬਾਈ ਨੇਮ ਪਰਚਾ ਦਰਜ ਕਰੋ, ਸਾਡਾ ਕੰਮ ਖਤਮ ਹੈ। ਅਸੀਂ ਪੋਸਟਮਾਰਟਮ ਕਰਾ ਕੇ ਤੇ ਅੰਤਿਮ ਸੰਸਕਾਰ, ਹਜੇ ਤੱਕ ਮੁੰਡੇ ਦਾ ਅੰਤਿਮ ਸੰਸਕਾਰ ਨਹੀਂ ਹੁੰਦਾ। ਇੱਕ ਦਿਨ ਤੋਂ ਸਾਨੂੰ
ਸੁਨੀਲ ਜਾਖੜ।
ਆਉਣ ਵਾਲਾ ਪ੍ਰੋਗਰਾਮ ਕੀ ਹੈ ਜੀ?
ਅਸੀਂ ਅਸੀਂ ਆਉਣ ਵਾਲੇ ਸਮੇਂ 'ਚ ਪੂਰੇ ਪੰਜਾਬ ਭਰ ਦੇ ਵਿੱਚ ਘਿਰਾਓ ਕਰਾਂਗੇ, ਵਿਧਾਨ ਸਭਾ ਚੱਲਣ ਨਹੀਂ ਦਿਆਂਗੇ, ਕਿਸਾਨ ਦੀ ਲੜਾਈ ਲੜਾਂਗੇ ਔਰ ਜੇ ਸ਼ਹੀਦ ਦਾ ਦਰਜਾ ਔਰ ਮੁਕੱਦਮਾ ਨਾ ਦਰਜ ਹੋਇਆ ਤਾਂ ਇਸੇ ਤਰ੍ਹਾਂ ਸੜਕਾਂ ਤੇ ਅਸੀਂ ਲੜਾਈ ਲੜਦੇ ਰਵਾਂਗੇ। ਮੈਂ ਇਹ ਕਿਹਾ ਸੀ ਕਿ ਮੁਕੰਮਲ ਸਾਡੇ ਬੰਦਿਆਂ ਦੀ ਰਾਖੀ ਕਰਨ ਵਾਸਤੇ ਇਹ ਪੰਜਾਬ ਪੁਲਿਸ ਹੀ ਦੱਸ ਦਿੰਦੀ, ਪੰਜਾਬ ਪੁਲਿਸ ਤੈਨਾਤ ਹੈ। ਹੁਣ ਮੁੱਖ ਐਸਐਸਪੀ ਸਾਹਿਬ ਨਾਲ ਗੱਲ ਹੋਈ, ਕਹਿੰਦੇ ਮੈਂ ਤਾਂ ਉੱਥੇ ਹੀ ਹਾਂ। ਪੰਜਾਬ ਪੁਲਿਸ ਉੱਥੇ ਸੀ ਕਿ ਨਹੀਂ ਸੀ ਜਦੋਂ shubhkaran ਦੀ ਮੌਤ ਹੋਈ ਹੈ? ਪਹਿਲਾਂ ਤਾਂ ਇਹ ਵੀ ਦੱਸ ਦੇ। ਫਿਰ ਉਹ ਪੰਜਾਬ ਪੁਲਿਸ ਕਰ ਕੀ ਰਹੀ ਹੈ ਜੇ ਉਹਨਾਂ ਦੀ ਆੜ 'ਚ ਹੀ ਸਾਡਾ ਬੰਦਾ ਮਾਰਤਾ? ਉੱਥੇ ਤੈਨਾਤੀ ਦਾ ਕੀ ਫਾਇਦਾ ਹੈ? ਮੈਂ ਕਿਹਾ ਸੀ ਸੁਰੱਖਿਆ ਕਰਨਾ ਪੰਜਾਬੀਆਂ ਦੀ ਪੰਜਾਬ ਪੁਲਿਸ ਦਾ ਕੰਮ ਹੈ। ਕਾਂਗਰਸ ਦਾ ਰਾਜ ਹੁੰਦਾ ਸੀ, ਦਿੱਲੀ ਤੱਕ ਛੱਡ ਕੇ ਆਏ ਸੀ ਕਿਸਾਨ ਨੂੰ, ਕਿਸੇ ਨੇ ਹੱਥ ਨਹੀਂ ਲਾਇਆ। ਚਾਰ ਮਹੀਨੇ ਪੰਜਾਬ ਦੀਆਂ ਸੜਕਾਂ ਤੇ ਬੈਠੇ ਰਹੇ, ਚੀ ਨਹੀਂ ਚਿੜੀ ਨਹੀਂ ਫੜਕੀ। ਕਈ ਅਫਸਰ ਲਾਏ ਸਨ ਮਗਰ ਦਿੱਲੀ ਦੇ ਬਾਰਡਰ ਤੇ ਵੀ ਇਹਨਾਂ ਦਾ ਧਿਆਨ ਰੱਖਿਓ। ਹੁਣ ਉਹ ਕਹਿੰਦੇ ਦਿੱਲੀ ਜਾਣ ਹੀ ਨਹੀਂ ਦਿੰਦਾ। ਦਿੱਲੀ ਕਿਸੇ ਦੇ ਬਾਪ ਦੀ ਨਹੀਂ ਹੈ, ਦਿੱਲੀ ਰਾਜਧਾਨੀ ਹੈ। ਦਿੱਲੀ ਆਜ਼ਾਦ ਕਰਾਉਣ ਵਾਸਤੇ ਔਰ ਲਾਲ ਕਿਲੇ ਤੇ ਝੰਡਾ ਲਹਿਰਾਉਣ ਵਾਸਤੇ ਪੰਜਾਬੀਆਂ ਨੇ ਜਾਨ ਦਿੱਤੀ ਹੈ, ਜਿਨ੍ਹਾਂ ਪੰਜਾਬੀਆਂ ਨੂੰ ਹੁਣ ਤੁਸੀਂ ਖਾਲਿਸਤਾਨੀ ਕਹਿ ਰਹੇ ਹੋ। ਇਹ ਗ੍ਰਹਿ ਮੰਤਰੀ, ਦੇਸ਼ ਦੇ ਗ੍ਰਹਿ ਮੰਤਰੀ ਨੇ ਕਿਹਾ ਕਿ ਭਾਈ ਭਗਵੰਤ ਪਰਚਾ ਨਹੀਂ ਦੋਗੇ,
ਜੇਸੀਬੀ ਤੇ ਪੋਪਲਾਈਨ ਵੀ ਬਾਰਡਰਾਂ ਤੇ ਨ- ਜਾਣ ਤੋਂ ਰੋਕੀਆਂ ਜਾ ਰਹੀਆਂ।
ਤਾਂ ਜੋ ਦਿੱਲੀ ਨੂੰ ਇਹ ਦੱਸ ਸਕਣ ਵੀ ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ। ਵੇਖੋ, ਅਸੀਂ ਜੇਸੀਬੀਆਂ ਰੋਕ ਲੀਆਂ, ਅਸੀਂ ਪੋਕਲੇਨ ਰੋਕ ਲਈ, ਅਸੀਂ ਹੈਡਰੇ ਰੋਕ ਲਏ। ਆਹ ਚਿੱਠੀ ਕੱਢਤੀ ਜੀ ਲੀਗਲ, ਤੁਹਾਡੇ ਸਾਹਮਣੇ ਕੱਢੀ ਹੈ ਪੰਜਾਬ ਦੇ ਡੀਜੀਪੀ ਨੇ। ਤੁਹਾਡੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ, ਅਸੀਂ ਤੁਹਾਡੇ ਨਾਲ ਹੈ। ਸਰ, ਪੰਜ ਦਿਨਾਂ ਤੋਂ ਲੋਕ ਸੜਕਾਂ ਤੇ ਆ ਗਏ, ਪਰਚਾ ਨਹੀਂ ਮੈਂ ਦਰਜ ਕੀਤਾ। ਇਹ ਦਿੱਲੀ ਦੇ ਹੁਕਮਾਂ ਦੀ ਪਾਲਣਾ ਹੋ ਰਹੀ ਹੈ।
ਹਰਸਿਮਰਤ।